ਅਮਰੀਕਾ ਸਰਕਾਰ ਦੇ ਵੱਲੋਂ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ, ਜਿਸ ਤੋਂ ਬਾਅਦ ਲਗਾਤਾਰ ਇਸ ਮਾਮਲੇ ਉੱਤੇ ਸਿਆਸਤ ਗਰਮਾਈ ਹੋਈ ਹੈ। ਜੇਕਰ ਗੱਲ ਕੀਤੀ ਜਾਵੇ ਡਿਪੋਰਟ ਹੋਏ ਪੰਜਾਬੀਆਂ ਦੀ, ਤਾਂ ਉਹਨਾਂ ਦਾ ਵੀ ਬੁਰਾ ਹਾਲ ਹੈ ਕਿ ਉਹਨਾਂ ਨੂੰ ਅਮਰੀਕਾ ਦੇ ਵੱਲੋਂ ਜਿਹੜਾ ਡਿਪੋਰਟ ਕੀਤਾ ਗਿਆ, ਕਿਉਂਕਿ ਕਈ ਲੋਕ ਤਾਂ ਕਰਜ਼ਾ ਚੁੱਕ ਕੇ ਆਪਣਾ ਘਰ-ਬਾਰ ਵੇਚ ਕੇ ਬਾਹਰ ਗਏ ਸੀ ਚੰਗੇ ਭਵਿੱਖ ਦੇ ਵਾਸਤੇ, ਪਰ ਡਿਪੋਰਟ ਹੋਣ ਤੋਂ ਬਾਅਦ ਉਹਨਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਜਿੱਥੇ ਸਿਆਸਤਦਾਨਾਂ ਦੇ ਬਿਆਨ ਸਾਹਮਣੇ ਆਏ, ਉੱਥੇ ਸਮਾਜ ਸੇਵੀ ਲੱਖਾ ਸਿਧਾਣਾ ਦਾ ਵੀ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਲੱਖਾ ਸਿਧਾਣਾ ਨੇ ਡਿਪੋਰਟ ਹੋਏ ਪੰਜਾਬੀਆਂ ਨੂੰ ਲੈ ਕੇ ਤੱਤੀਆਂ ਤੱਤੀਆਂ ਸੁਣਾਈਆਂ। ਆਓ ਸੁਣਦੇ ਹਾਂ।
ਪਿੱਟਦਾ ਉਹਨਾਂ ਮੈਂ ਤੁਹਾਡਾ ਧੋਬੀ ਦੇ ਕੁੱਤੇ ਵਾਲੀ ਹੋਣੀ ਨਾ ਘਰ ਦੇ ਨਾ ਘਾਟ ਦੇ, ਉਧਰੋਂ ਛਿੱਤਰ ਪੈਣਗੇ, ਇਧਰੋਂ ਵੇਚੀ ਬੈਠੇ ਹੋਗੇ। ਹੁਣ ਹੋ ਗਈ ਨਾ, ਇਧਰੋਂ 50-50 ਲੱਖ ਲਾਏ ਗਏ ਆ, ਹਲੇ ਤਾਂ ਹੋਰ ਦੇਖੀ ਆਉਂਦੇ, ਹਲੇ 32 33 ਕੀ ਹੈ, ਤੂੰ ਦੇਖੀ ਜੇ 32 3300 ਆਊਗਾ ਕੱਲੇ ਅਮਰੀਕਾ ਤੋਂ ਹੀ। ਕੈਨੇਡਾ ਵੀ ਪੈਣਗੇ ਮਗਰ, ਆਸਟ੍ਰੇਲੀਆ ਵੀ ਮਗਰ ਪਊ, ਨਿਊਜ਼ੀਲੈਂਡ ਵੀ ਮਗਰ ਪਊ, ਜਰਮਨ ਵੀ ਮਗਰ ਪਊ, ਯੂਰਪ ਮਗਰ ਪਊਗਾ, ਸਭ ਤੁਹਾਡੇ ਮਗਰ ਪੈਣਗੇ। ਸੋ ਰੱਬ ਦਾ ਵਾਸਤਾ, ਤੁਹਾਨੂੰ ਬੇਨਤੀ ਆ। ਬਾਹਲੇ ਬੰਦੇ ਕਹਿੰਦੇ ਕੰਮ ਕੀ ਕਰਗੇ, ਖੇਤੀ ਕਰ ਲੋ ਕੱਲੀ। ਧਰਤੀ ਘਟੀ ਜਾਂਦੀ ਹੈ। ਵੱਡੇ ਵੱਡੇ ਬੁੱਧੀਜੀਵੀ ਵਿਦਵਾਨ ਬੰਦੇ, ਜਿਹੜੇ ਚਿੰਤਤ ਬੰਦੇ ਨੇ, ਚਿੰਤਕ ਬੰਦੇ ਨੇ, ਜਿਹੜੇ ਚਿੰਤਾ ਕਰਦੇ ਆ, ਫਿਕਰ ਕਰਦੇ ਆ, ਉਹ ਕਹਿੰਦੇ 2050 60 ਤੱਕ ਜਾਂਦੇ ਆ 70% ਦੀ ਧਰਤੀ ਕੰਕਰੀਟ ਦੇ ਜੰਗਲ ਨੇ ਦੱਬ ਲੈਣੀ। ਕੰਕਰੀਟ ਤੋਂ ਭਾਵ ਪਤਾ ਕਿ ਵੱਡੀਆਂ ਵੱਡੀਆਂ ਬਿਲਡਿੰਗਾਂ, ਉਹ ਜਿਹੜੇ ਤਾਂ ਨੂੰ ਫਲੈਟ 'ਚ ਖੜੇ ਕਰਤੇ, ਕੁੱਕੜਾਂ ਦੇ ਖੁੱਡੇ ਬਣਾਤੇ, ਉਹਨੇ ਦੱਬ ਲੈਣੀ ਹੈ, ਸੜਕਾਂ ਨੇ ਦੱਬ ਲੈਣੀ ਹੈ। ਪਾਪੂਲੇਸ਼ਨ, ਆਬਾਦੀ ਨੇ ਵਧਣਾ, ਜ਼ਮੀਨ ਨੇ ਘਟਣਾ, ਤੇ ਆਉਣ ਵਾਲੇ ਸਮੇਂ 'ਚ ਭੋਜਨ ਦਾ ਸੰਕਟ ਖੜਾ ਹੋਣਾ ਬਹੁਤ ਵੱਡਾ। ਖੇਤੀ ਤੇ ਆ ਜਾਓ, ਕੱਲੀ ਖੇਤੀ ਕਰ ਲਓ, ਖਰਚੇ ਘਟਾ ਲਓ, ਖੇਤੀ ਤੇ ਆ ਜਾਓ, ਜ਼ਿੰਦਗੀ ਪੂਰੀ ਸੌਖੀ ਹੈ। ਸਾਡੇ ਬਜ਼ੁਰਗ ਕੀ ਕਰਦੇ ਸੀ? ਚਾਰ ਚਾਰ ਪੰਜ ਪੰਜ ਭਰਾ ਹੁੰਦੇ ਸੀਗੇ, ਸਾਦੀ ਜ਼ਿੰਦਗੀ ਸੀ, ਫਿੱਡੇ ਜੋੜੇ, ਟਾਕੀਆਂ ਵਾਲੇ ਲੀੜੇ, ਖਾਣਾ ਪੂਣਾ ਪੀਣਾ ਪੂਰਾ ਐ ਸਾਡਾ ਉਹਨਾਂ ਦਾ ਟੌਪ ਦਾ ਹੁੰਦਾ ਸੀ। ਘਰੇ ਦੁੱਧ, ਦਹੀਂ, ਘਿਓ, ਮੱਖਣੀ, ਲੱਸੀਆਂ। ਹੁਣ ਪੀਜ਼ਾ, ਬਰਗਰ, ਨੂਡਲ, ਲੇਜ, ਕੁਰਕੁਰੇ, ਸਮੋਸੇ, ਗੋਲ ਗੱਪੇ, ਬੇਹਾ ਤੇਹਾ ਫਾਸਟ ਫੂਡ ਮੈਦੇ ਵਾਲਾ, ਬਿਮਾਰੀਆਂ ਲੱਗੀ ਜਾਂਦੀਆਂ, ਜਵਾਕ ਜੰਮਣੋਂ ਹਟ ਗਏ, ਕਿਸੇ ਨੂੰ ਕੈਂਸਰ ਹੋ ਗਿਆ, ਕਿਸੇ ਨੂੰ ਕੁਛ ਹੋ ਗਿਆ, ਕਿਸੇ ਨੂੰ ਕੁਛ ਹੋ ਗਿਆ। ਆ ਬਾਹਲੇ ਤਾਂ ਜਿਹੜੇ ਮਾੜੇ ਮੋਟੇ ਦੇ ਕੋਲ ਚਾਰ ਛੱਲੜ ਆ, ਉਹਨਾਂ ਨੇ ਜਨਾਨੀਆਂ ਰੋਟੀਆਂ ਲਾਹੁਣੋਂ ਹਟ ਗਈਆਂ, ਉਹ ਸਾਰੇ ਰੈਸਟੋਰੈਂਟ 'ਚ ਖਾਂਦੇ ਆ ਜਾ ਕੇ। ਪਤਾ ਨਹੀਂ ਉੱਥੇ ਨਕਲੀ ਪਨੀਰ ਆ, ਨਕਲੀ ਉੱਥੇ ਦੁੱਧ ਆ, ਪਤਾ ਨਹੀਂ ਕੀ ਮਿਲਾਵਟਾਂ ਵਾਲਾ ਖਾਈ ਜਾਂਦੇ ਹੋ। ਘਰ ਨੂੰ ਪਰਤਿਓ, ਘਰ ਨੂੰ ਚੰਗੇ ਰਹਿਣਾ, ਕੁਦਰਤ ਨਾਲ ਜੁੜ ਜਾਓ, ਆਪਣੇ ਮੂਲ ਨਾਲ ਜੁੜ ਜਾਓ ਜੇ ਸੌਖੇ ਰਹਿਣਾ, ਗੁਰਬਾਣੀ ਨਾਲ ਜੁੜ ਜਾਓ। ਗੁਰਬਾਣੀ ਜੀਵਨ ਜਾਂਚ ਸਿਖਾਉਂਦੀ ਹੈ। ਸਮਝੋ ਕਿ ਵਾਰ-ਵਾਰ ਗੁਰਬਾਣੀ ਸਾਡੇ ਗੁਰੂਆਂ ਨੇ ਸਾਨੂੰ ਜੀਵਨ ਜ਼ਿੰਦਗੀ ਜਿਉਣੀ ਕਿਵੇਂ ਆ, ਸਮਾਜ 'ਚ ਵਿਚਰਨਾ ਕਿਵੇਂ ਆ, ਸਾਨੂੰ ਦੱਸਿਆ ਸਿਖਾਇਆ ਯਾਰ।
ਉਹਦੇ ਅਮਲ ਹੈ ਨਹੀਂ, ਇਕੱਲਾ ਬਸ ਵਾਹਿਗੁਰੂ ਸਤਨਾਮ ਵਾਹਿਗੁਰੂ ਕਰਕੇ, ਅਰਦਾਸ ਕਰਕੇ, ਚਲੋ ਜੀ ਬਾਬਾ ਜੀ ਮੁੰਡਾ ਕੈਨੇਡਾ ਭੇਜ ਦਿਓ, ਬਾਬਾ ਜੀ ਮੁੰਡਾ ਅਮਰੀਕਾ।
ਖੈਰ, ਇੱਕ ਪਾਸੇ ਦੇਖਿਆ ਜਾਂਦਾ ਹੈ ਕਿ ਲੋਕਾਂ ਦੇ ਵਿੱਚ ਬਾਹਰ ਜਾਣ ਦੀ ਹੋੜ ਇਸ ਕਦਰ ਲੱਗੀ ਹੁੰਦੀ ਹੈ ਕਿ ਆਪਣਾ ਘਰ ਬਾਰ ਤੱਕ ਵੇਚ ਕੇ ਬਾਹਰ ਚਲੇ ਜਾਂਦੇ ਨੇ, ਪਰ ਬਾਅਦ ਵਿੱਚ ਪਛਤਾਵਾ ਪੱਲੇ ਰਹਿ ਜਾਂਦਾ ਹੈ। Bureau report, Akhandlok.